ਜੰਡਿਆਲਾ। ਅੱਜ ਹਲਕਾ ਬਾਬਾ ਬਕਾਲਾ ਸਾਹਿਬ ਅਧੀਨ ਪੈਂਦੇ ਪਿੰਡ ਰਈਆ ਵਿਖੇ ਹਲਕਾ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਭਾਜਪਾ ਦੀ ਰੈਲੀ ਜ਼ਿਲ੍ਹਾ ਪ੍ਰਧਾਨ ਸ਼੍ਰੀ ਮਨਜੀਤ ਸਿੰਘ ਮੰਨਾ ਜੀ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਲੋਕਾਂ ਨੂੰ ਸੰਬੋਧਨ ਕਰਨ ਲਈ ਭਾਜਪਾ ਦੇ ਸੀਨੀਅਰ ਆਗੂ ਡਾਕਟਰ ਜਗਮੋਹਨ ਸਿੰਘ ਰਾਜੂ ਪੁੱਜੇ। ਇਸ ਮੌਕੇ ਮਨਜੀਤ ਸਿੰਘ ਮੰਨਾ ਨੇ ਉਹਨਾਂ ਦੇ ਆਉਣ ਤੇ ਨਿੱਘਾ ਸਵਾਗਤ ਕੀਤਾ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਹਲਕਾ ਖਡੂਰ ਸਾਹਿਬ ਦੀ ਸੀਟ ਨੂੰ ਜਿਤਾ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਝੋਲੀ ਪਾਈ ਜਾਵੇ। ਅਤੇ ਇਸ ਮੌਕੇ ਉੱਥੇ ਪਹੁੰਚੇ ਭਾਜਪਾ ਆਗੂ ਡਾਕਟਰ ਜਗਮੋਹਨ ਸਿੰਘ ਰਾਜੂ, ਜ਼ਿਲ੍ਹਾ ਪ੍ਰਧਾਨ ਭਾਜਪਾ ਸਰਦਾਰ ਮਨਜੀਤ ਸਿੰਘ ਮੰਨਾ, ਕੇਵਲ ਸਿੰਘ ਢਿੱਲੋਂ, ਸੂਰਜ ਭਾਰਦਵਾਜ, ਸੁਸ਼ੀਲ ਦੇਵਗਨ ਆਦਿ ਹਾਜ਼ਰ ਸਨ। ਬਾਬਾ ਬਕਾਲਾ ਤੋਂ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ।
ਭੂਰਾ ਕੋਨਾ, ਉੱਥੇ ਬੀਜੇਪੀ ਦੇ ਵਰਕਰਾਂ ਦਾ ਵੱਡੇ ਪੱਧਰ ਤੇ ਵਿਰੋਧ ਹੁੰਦਾ ਹੈ, ਕਿਸਾਨ ਵਿਰੋਧ ਕਰਦੇ ਨੇ, ਕਿੱਦਾਂ ਦੇਖਦੇ ਹੋ?
ਦੇਖੋ, ਇਹ ਇੱਕ ਡੈਮੋਕ੍ਰੇਸੀ ਹੈ, ਲੋਕਤੰਤਰ ਹੈ। ਅਸੀਂ ਭਾਰਤੀ ਜਨਤਾ ਪਾਰਟੀ
ਜਿਹੜਾ 32 ਜਥੇਬੰਦੀਆਂ ਏਕਾ ਕੀਤਾ ਹੈ।
ਕਿਸਾਨ ਜਥੇਬੰਦੀਆਂ ਨੇ ਏਕਾ ਕੀਤਾ ਹੋਇਆ।
ਇਹ ਤੇ ਉਹੀ ਦੱਸ ਸਕਦੇ ਨੇ ਉਹਨਾਂ ਨੂੰ ਕੀ ਖਤਰਾ ਜੀ। ਅਸੀਂ ਤੇ ਹੁਣੇ ਜਿਵੇਂ ਰਾਜੂ ਜੀ ਨੇ ਦੱਸਿਆ ਕਿ ਮੋਦੀ ਸਾਹਿਬ ਤੇ ਹਰ ਇੱਕ ਦੇ ਬਾਰੇ ਸੋਚਦੇ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਗਰੀਬ ਨੇ, ਨੌਜਵਾਨ ਨੇ, ਔਰਤਾਂ ਨੇ, ਹਰ ਇੱਕ ਦੇ ਬਾਰੇ ਸਕੀਮਾਂ ਵੀ ਬਣੀਆਂ ਨੇ। ਅੱਜ ਉਹ ਸਕੀਮਾਂ ਦਾ ਲਾਭ ਵੀ ਅਸੀਂ ਲੈ ਰਹੇ ਹਾਂ। ਸਾਡੀ ਤਾਂ ਆਉਣ ਵਾਲੇ ਸਮੇਂ 'ਚ, ਜਿਵੇਂ ਇਹਨਾਂ ਨੇ ਦੱਸਿਆ, ਬਿਨਾਂ ਭਾਸ਼ਣ ਦੇ ਵੀ ਦੱਸਿਆ ਕਿ ਮੋਦੀ ਸਾਹਿਬ ਦਾ ਟੀਚਾ ਵਾ ਕਿ ਜਿਵੇਂ ਸਾਡਾ ਦੇਸ਼ ਅੱਜ ਦੁਨੀਆ ਦੇ ਪੰਜਵੇਂ ਨੰਬਰ ਤੇ ਆ, ਆਉਣ ਵਾਲੇ 5 ਸਾਲਾਂ 'ਚ ਦੇਸ਼ ਨੂੰ ਤੀਜੇ ਨੰਬਰ ਤੇ ਲੈ ਕੇ ਆਉਣਾ। ਇਹ ਮੋਦੀ ਸਾਹਿਬ ਦਾ ਟੀਚਾ।
ਉਮੀਦ।